ਕਰਾ ਲਈ ਬੇਇੱਜ਼ਤੀ ਭਾਜੀ? ਤੁਸੀਂ ਤਾਂ ਕਹਿੰਦੇ ਮੇਰਾ ਦੋਸਤ ਆ ਇਹ, ਤੁਹਾਨੂੰ ਇੱਕ ਸ਼ਰਟ ਨਹੀਂ ਦੇ ਸਕਿਆ ਉਧਾਰੀ ਉਹ।
ਆਹ ਠੀਕ ਲੱਗਦੀ ਪਈ ਨਾ
ਹਾਂ, ਆਹ ਚੱਕ ਸੋਹਣਾ।
ਬਾਈ, ਆਹ ਦੇ ਦੇ ਲਿਫਾਫੇ 'ਚ ਪਾ ਦੇ ਤੇ ਪੈਸੇ ਫਿਰ ਓਂਕਾਰ ਭਾਈ ਨੂੰ ਕਹਿ ਦੀ ਸੁਰਿੰਦਰ ਆਇਆ ਸੀਗਾ।
ਠੀਕ ਹੈ ਵੀਰੇ। ਹਾਂਜੀ। ਨਹੀਂ ਯਾਰ ਭਾਜੀ, ਇੱਦਾਂ ਨਹੀਂ ਹੋਣਾ, ਪੈਸੇ ਤੁਹਾਨੂੰ ਦੇ ਕੇ ਜਾਣੇ ਪੈਣੇ ਆ।
ਉਹ ਯਾਰ ਮੇਰਾ ਫਰੈਂਡ ਹੈ ਓਂਕਾਰ।
ਭਾਜੀ ਤੁਹਾਡੇ ਫਰੈਂਡ ਹੋਣਗੇ, ਭਾਜੀ ਮੈਨੂੰ ਕਹਿ ਕੇ ਗਏ ਨੇ ਵੀ ਜਿਹੜਾ ਮਰਜ਼ੀ ਆਵੇ, ਪੈਸੇ ਲੈ ਕੇ ਫਿਰ ਚੀਜ਼ ਦੇਣੀ ਹੈ।
ਕਮਾਲ ਦੀ ਗੱਲ ਹੈ ਯਾਰ, ਮੈਂ ਕਸਟਮਰ ਥੋੜ੍ਹੀ ਆ ਯਾਰ, ਮੇਰਾ ਬਚਪਨ ਦਾ ਯਾਰ ਹੈ ਉਹ।
ਭਾਜੀ ਮੈਂ ਨਹੀਂ ਨਾ ਜਾਣਦਾ ਤੁਹਾਨੂੰ, ਪੈਸੇ ਦੇ ਕੇ ਤੁਸੀਂ ਲੈ ਜਾਓ, ਭਾਵੇਂ ਦੋ ਲੈ ਜਾਓ ਚਾਹੇ ਇੱਕ ਲੈ ਜਾਓ।
ਤੂੰ ਯਾਰ ਗੱਲ ਕਰ ਲਾ ਓਂਕਾਰ ਨਾਲ ਫੋਨ ਤੇ।
ਯਾਰ ਭਾਜੀ ਬਿਜ਼ੀ ਨੇ ਉਹ, ਕਿਤੇ ਬੈਠੇ ਹੋਏ ਨੇ, ਤੁਹਾਨੂੰ ਮੈਂ ਕਹਿ ਰਿਹਾ ਨਾ ਵੀ ਬਿਨਾਂ ਪੈਸੇ ਤੋਂ ਨਹੀਂ ਮਿਲਣੀ ਚੀਜ਼।
ਠੀਕ ਆ ਬਾਈ।
ਹਾਂ, ਜਦੋਂ ਭਾਜੀ ਆਉਣਗੇ ਉਦੋਂ ਲੈ ਜਿਓ।
ਕਰਾ ਲਈ ਬੇਇੱਜ਼ਤੀ ਭਾਜੀ? ਤੁਸੀਂ ਤਾਂ ਕਹਿੰਦੇ ਮੇਰਾ ਦੋਸਤ ਆ ਇਹ, ਤੁਹਾਨੂੰ ਇੱਕ ਸ਼ਰਟ ਨਹੀਂ ਦੇ ਸਕਿਆ ਉਧਾਰੀ ਉਹ। ਨਾਲੇ ਆਪਣੀ ਬੇਇੱਜ਼ਤੀ ਕਰਾਈ, ਨਾਲੇ ਮੇਰੀ ਵੀ ਬੇਇੱਜ਼ਤੀ ਕਰਾਈ ਆ। ਚਲੋ।
ਓਂਕਾਰ ਭਾਜੀ,
ਉਹ ਹੋਰ ਸੁਰਿੰਦਰ, ਕੀ ਹਾਲ ਆ?
ਕੀ ਹਾਲ ਆ ਭਾਜੀ?
ਬਾ ਵਧੀਆ ਵੀਰੇ, ਮੈਂ ਥੋੜਾ ਜਿਹਾ ਜਲਦੀ ਚ ਆ ਯਾਰ, ਮੈਂ ਤੈਨੂੰ ਮਿਲਦਾ ਫਿਰ।
ਕੀ ਗੱਲ ਹੋ ਗਈ?
ਉਹ ਮੇਰੀ ਐਕਚੁਅਲੀ ਕੋਰਟ 'ਚ ਤਰੀਕ ਹੈਗੀ ਹੈ ਯਾਰ, ਨਹੀਂ ਤਾਂ ਪੰਜਾਹ ਹਜ਼ਾਰ ਜੁਰਮਾਨਾ ਪੈ ਜਾਣਾ ਮੈਨੂੰ। ਮੈਂ ਮਿਲਦਾ ਫਿਰ ਤੈਨੂੰ।
ਅੱਛਾ, ਇੱਕ ਛੋਟੀ ਜਿਹੀ ਗੱਲ ਕਰਨੀ ਸੀ ਬਾਈ।
ਹੈ ਹਾਂ ਹਾਂ ਦੱਸੋ।
ਕੱਲ੍ਹ ਮੈਂ ਦੁਕਾਨ 'ਤੇ ਗਿਆ ਸੀ ਬਾਈ, ਉਹ ਜਿਹੜਾ ਨਵਾਂ ਮੁੰਡਾ ਰੱਖਿਆ ਨਾ, ਉਹ ਕਹਿੰਦਾ ਯਾਰ ਨਹੀਂ, ਇੱਕ ਸਰਦਾਰ ਜਿਹਾ ਮੁੰਡਾ ਸੀ ਭਾਜੀ।
ਅੱਛਾ, ਹਾਂ ਸੱਤਿਆ ਮੈਂ ਕਿਹਾ ਅ, ਅਨੂਪ ਹੋਏਗਾ ਸ਼ਾਇਦ।
ਹਾਂ, ਉਹ ਕਹਿੰਦਾ ਭਾਜੀ ਤੁਹਾਨੂੰ ਉਧਾਰ ਨਹੀਂ ਦੇਣਾ ਯਾਰ, ਸ਼ਾਇਦ ਮੈਨੂੰ ਜਾਣਦਾ ਨਹੀਂ ਉਹ।
ਕੋਈ ਨਹੀਂ, ਮੈਂ ਕਹਿ ਦਿੰਦਾ ਉਹਨੂੰ ਯਾਰ, ਮੈਂ- ਉਹਨੂੰ ਪਤਾ ਨਹੀਂ ਦੋਸਤ ਹੈਗਾ ਤੂੰ ਮੇਰਾ।
ਪਤਾ ਨਹੀਂ ਵੀਰੇ, ਸ਼ੈਂਕੀ ਨਾਲ ਸੀਗਾ, ਅਗਲੇ ਨੇ ਬੇਇੱਜ਼ਤੀ ਕਰਤੀ, ਕਹਿੰਦਾ ਯਾਰ ਮੈਂ ਨਹੀਂ ਉਧਾਰ ਉਧੂਰ ਦੇਣਾ, ਮੈਂ ਨਹੀਂ ਜਾਣਦਾ।
ਮੈਂ ਪਤਾ ਗੱਲ ਕੀ, ਅਸੀਂ ਉਧਾਰ ਦੇਣ ਤੋਂ ਨਾ ਮਨਾ ਕੀਤਾ ਆ ਸਾਰਿਆਂ ਨੂੰ। ਉਹਨੂੰ ਪਤਾ ਨਹੀਂ ਕਿ ਤੂੰ ਮੇਰਾ ਯਾਰ ਦੋਸਤ ਆ। ਮੈਂ ਫੋਨ ਕਰਕੇ ਹੁਣ ਉਹਦੀ ਝਾੜ ਲਾਉਣਾ ਵੀ ਕੋਈ ਸੁਰਿੰਦਰ ਆਇਆ ਤੇ ਉਹਨੂੰ ਉਧਾਰ ਦੇ ਦੀ, ਕੋਈ ਚੱਕਰ ਨਹੀਂ, ਤੂੰ ਮੇਰਾ ਭਰਾ ਫਿਰ।
ਠੀਕ ਆ ਵੀਰੇ, ਕਹਿ ਦਿਓ ਇੱਕ ਵਾਰੀ।
ਠੀਕ ਹੈ, ਮੈਂ ਹੁਣੇ ਕਹਿ ਦਿੰਦਾ।
ਹੈਂ,
ਹੁਣ ਫੋਨ ਆ ਗਿਆ ਯਾਰ। ਹੈਲੋ। ਹਾਂ ਹਾਂਜੀ ਹਾਂਜੀ, ਉਹ ਮੈਂ ਕਚਹਿਰੀ ਚੱਲਿਆ, ਮੈਨੂੰ ਥੋੜ੍ਹਾ ਕੰਮ ਹੈਗਾ।
ਓਂਕਾਰ, ਕਿੱਥੇ ਆ? ਨਾ ਵੀਰੇ, ਮੇਰੀ ਦਰਦ ਸਮਝ, ਮੇਰੇ ਤਾਂ ਬਹੁਤ ਦਰਦ ਹੋ ਰਹੀ ਹੈ ਗੋਡੇ ਦੇ ਵਿੱਚ।
ਉਹ ਯਾਰ ਤੁਸੀਂ ਇੱਦਾਂ ਕਰੋ, ਕੈਬ ਕੂਬ ਕਰਕੇ ਚੱਲ ਜਾਓ, ਮੈਨੂੰ ਕਚਹਿਰੀ ਕੰਮ ਹੈਗਾ, ਪੰਜਾਹ ਹਜ਼ਾਰ ਜੁਰਮਾਨਾ ਪੈ ਜਾਣਾ ਮੈਨੂੰ।
ਵੀਰੇ ਹੋਣਾ ਨਹੀਂ ਹੈਗਾ, ਸਮਝਿਆ ਕਰ ਮੇਰੀ ਗੱਲ ਨੂੰ, ਤੇਰੀ ਭੈਣ ਨੂੰ ਬਹੁਤ ਦਰਦ ਆ।
ਉਹ ਨਹੀਂ ਨਹੀਂ, ਮੈਂ ਚੱਲਿਆ, ਤੁਸੀਂ ਉਹ ਨਹੀਂ ਨਹੀਂ, ਮੇਰੇ ਕੋਲ ਨਹੀਂ ਹੋਣਾ, ਤੁਸੀਂ ਕਰ ਲਿਓ, ਮੈਂ ਚੱਲਦਾ, ਓਕੇ ਬਸ।
ਕੀ ਗੱਲ ਹੋ ਗਈ ਭਾਜੀ?
ਉਹ ਯਾਰ ਦੀਦੀ ਦੇ ਨਾ ਪੇਨ ਹੋ ਰਹੀ ਸੀ ਗੋਡੇ ਦੇ ਵਿੱਚ, ਕਹਿੰਦੇ ਮੈਨੂੰ ਲੈ ਕੇ ਜਾ। ਉਹ ਮੇਰੀ ਕੋਰਟ 'ਚ ਤਰੀਕ ਹੈ ਯਾਰ, ਪੰਜਾਹ ਹਜ਼ਾਰ ਜੁਰਮਾਨਾ ਪੈ ਜਾਣਾ ਮੈਨੂੰ। ਮੈਂ ਮਿਲਦਾ ਫਿਰ ਤੈਨੂੰ, ਹੈ ਠੀਕ ਆ, ਓਕੇ।
ਕਾਇਆ ਧੂਲ ਹੋ ਜਾਸੀ।
ਕਾਇਆ ਧੂਲ ਹੋ ਜਾਸੀ।
ਆ ਗਿਆ?
ਹਾਂ ਹਾਂ, ਆਣਾ ਨਹੀਂ?
ਹੋ ਗਿਆ ਤੇਰਾ ਕਚਹਿਰੀ ਦਾ ਕੰਮ?
ਹਾਂ, ਹੋ ਗਿਆ, ਹੋ ਗਿਆ।
ਤੈਨੂੰ ਭੈਣ ਜ਼ਿਆਦਾ ਜ਼ਰੂਰੀ ਸੀ ਕਿ ਕੰਮ?
ਕਿਉਂ, ਹੋ ਗਿਆ ਠੀਕ, ਜਾ ਹੀ ਹੈ ਨਾ।
ਪਤਾ ਕਿੰਨਾ ਦਰਦ ਸੀ ਮੈਨੂੰ? ਤੇਰਾ ਦੋਸਤ ਆਇਆ ਸੀਗਾ। ਹਾਏ, ਮੈਂ ਹੁਣ ਕਿਹਨੂੰ ਫੋਨ ਕਰਾਂ?
ਦੀਦੀ, ਸਤਿ ਸ਼੍ਰੀ ਅਕਾਲ।
ਸੁਰਿੰਦਰ, ਤੂੰ?
ਹਾਂਜੀ ਹਾਂਜੀ, ਕਿੱਦਾਂ ਦਰਦ ਕਿੱਦਾਂ ਹੁਣ?
ਵੀਰੇ, ਦਰਦ ਤਾਂ ਮੈਨੂੰ ਬਹੁਤ ਜ਼ਿਆਦਾ ਆਇਆ।
ਹਾਂ, ਮੇਰੀ ਕਾਰ ਵੀਰੇ ਨਾਲ ਗੱਲ ਹੋਈ ਸੀਗੀ। ਆ ਜਾਓ, ਮੈਂ ਤੁਹਾਨੂੰ ਹਸਪੀਟਲ ਲੈ ਚੱਲਦਾ।
ਠੀਕ ਹੈ ਵੀਰੇ, ਭਲਾ ਹੋਵੇ ਤੇਰਾ ਜੇ ਤੂੰ ਮੈਨੂੰ ਹਸਪਤਾਲ ਲੈ ਜੇ ਤਾਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਧਿਆਨ ਨਾਲ, ਧਿਆਨ ਨਾਲ।
ਜੈਸੇ ਓਸਰਾ ਮੋਤੀ।
ਸੁਰਿੰਦਰ, ਆ ਤੇਰੀ ਗੱਡੀ ਆ?
ਨਹੀਂ ਦੀਦੀ, ਮੇਰੇ ਕੋਲ ਗੱਡੀ ਹੈ ਨਹੀਂ ਨੀ, ਇਹ ਨਾ ਮੈਂ ਮੰਗ ਕੇ ਲਿਆਂਦੀ ਕਿਸੇ ਦੀ। ਆ ਜਾਓ, ਬੈਠੋ, ਆਰਾਮ ਨਾਲ ਬੈਠੋ, ਆਪਾਂ ਹੁਣੇ ਲੈ ਜਾਂਦੇ ਹਾਂ।
ਭਲਾ ਹੋਵੇ ਤੇਰਾ ਸੁਰਿੰਦਰ।
ਕਾਇਆ ਤੇਰੀ ਧੂਲ ਹੋ ਜਾਸੀ।
ਨਾਲੇ ਉਹਨੇ ਦੱਸਿਆ ਵੀ ਗੱਡੀ ਕਿਸੇ ਤੋਂ ਮੰਗ ਕੇ ਲੈ ਕੇ ਆਇਆ ਉਹ, ਔਰ ਲੈ ਕੇ ਗਿਆ ਮੈਨੂੰ ਨਾਲ ਡਾਕਟਰ ਦੇ, ਤੇ ਉੱਥੇ ਜਾ ਕੇ ਪੈਸੇ ਵੀ ਉਹਨੇ ਹੀ ਦਿੱਤੇ ਆ, ਕਿਸੇ ਨੇ ਪੈਸੇ ਨਹੀਂ ਦਿੱਤੇ ਉਹਨੇ, ਸਾਰਾ ਕੰਮ ਉਹਨੇ ਹੀ ਕਰਾਇਆ।
ਅੱਛਾ,
ਹੋਰ ਕੀ, ਤੈਨੂੰ ਕਿਹੜਾ ਕੋਈ ਪਰਵਾਹ ਹੁੰਦੀ ਆ ਮੇਰੀ?
ਹੋਣ ਘਰ ਦਿਆ ਨਾ
ਚੱਲ ਆਨਾ ਮੈਂ।
ਹੁਣ ਰੋਟੀ ਤਾਂ ਖਾ ਜਾ।
ਆ ਕੇ ਖਾਣਾ ਹੁਣ, ਮਾਰਨਾ ਯਾਰ।
लग जाए झपका पवन का, लग जाए काया धूल हो।
ਸੁਰਿੰਦਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਆ?
ਹਾਂਜੀ, ਠੀਕ ਹੈ ਬਾਈ। ਕੀ ਗੱਲ ਬਾਈ, ਫੋਨ ਕੀਤਾ ਸੀਗਾ?
ਸੁਰਿੰਦਰ ਯਾਰ, ਫੋਨ ਮੈਂ ਤਾਂ ਕੀਤਾ ਯਾਰ, ਮੈਂ ਨਾ ਤੈਨੂੰ ਗਲਤ ਸਮਝਦਾ ਸੀਗਾ ਯਾਰ, ਪਰ ਯਾਰ ਤੂੰ ਜੋ ਕੀਤਾ ਨਾ ਅੱਜ ਮੇਰੇ ਲਈ ਯਾਰ, ਮੈਂ ਉਹਦਾ ਅਹਿਸਾਨ ਨਹੀਂ ਭੁੱਲ ਸਕਦਾ ਯਾਰ।
ਕੀ ਗੱਲ ਹੋ ਗਈ ਵੀਰੇ?
ਯਾਰ ਤੂੰ ਮੇਰੀ ਭੈਣ ਨੂੰ ਲੈ ਕੇ ਗਿਆ ਯਾਰ ਹਸਪੀਟਲ ਯਾਰ।
ਉਹ ਤਾਂ ਮੇਰਾ ਫਰਜ਼ ਬਣਦਾ ਸੀ ਵੀਰੇ। ਭੈਣ ਤੁਹਾਡੀ ਇਕੱਲਿਆਂ ਦੀ ਥੋੜ੍ਹੀ ਆ, ਮੇਰੀ ਵੀ ਤਾਂ ਭੈਣ ਆ।
ਨਾਲੇ ਇੱਕ ਗੱਲ ਹੋਰ ਕਰਨੀ ਯਾਰ ਤੇਰੇ ਨਾਲ ਮੈਂ।
ਕੀ ਵੀਰੇ?
ਮੈਂ ਨਾ ਆਪਣੇ ਸਟਾਫ ਨੂੰ ਮਨਾ ਕੀਤਾ ਸੀ। ਉਹ ਫਟਾਫਟ ਕਸਟਮਰ ਆ ਰਹੇ ਆ, ਹਾਂ ਚੁਕਾਈਏ ਫਟਾਫਟ।
ਹਾਂਜੀ ਹਾਂਜੀ ਭਾਜੀ, ਕਰ ਰਿਹਾ। ਭਾਜੀ, ਉਹ ਤੁਹਾਡਾ ਦੋਸਤ ਆਇਆ ਸੁਰਿੰਦਰ।
ਹਾਂ ਹਾਂ, ਉਹ ਯਾਰ ਇਹ ਰੋਜ਼ ਹੀ ਆ ਜਾਂਦਾ, ਤੂੰ ਧਿਆਨ ਰੱਖੀ, ਮੈਂ ਪਿੱਛੇ ਬਹਿਣ ਲੱਗਿਆ। ਉਧਾਰ ਮੰਗੇ, ਕਹਿੰਦੀ ਭਾਈ ਨੇ ਮਨਾ ਕੀਤਾ ਆ। ਜੇ ਕਵੇ ਨਾ ਗੱਲ ਕਰਾ ਦਿੰਦਾ, ਕਹਿੰਦੀ ਮੈਂ ਮੀਟਿੰਗ 'ਚ ਬੈਠਾ ਆ ਕਿਤੇ।
ਯਾਰ, ਉਹ ਤਾਂ ਤੁਹਾਡਾ ਦੋਸਤ ਨਹੀਂ ਯਾਰ।
ਉਹ ਦਫਾ ਕਰ ਦੋਸਤ ਨੂੰ, ਯਾਰੀ ਦੋਸਤੀ ਬੰਦੇ ਨਾਲ ਹੁੰਦੀ ਹੈ, ਨਾ ਕਿ ਉਹਦੇ ਧੰਦੇ ਨਾਲ, ਸਮਝ ਗਿਆ? ਘਾਟਾ ਖਾਣ ਨੂੰ ਨਹੀਂ ਬੈਠੇ ਇੱਥੇ ਅਸੀਂ।
मत कर माया को अहंकार, मत कर काया को मान काया गार से काची।
ਕੋਈ ਨਾ ਵੀਰੇ, ਬਿਜ਼ਨਸ 'ਤੇ ਸਭ ਚੱਲਦਾ।
ਨਾਲੇ ਹੁਣ ਤੂੰ ਜਦੋਂ ਮਰਜ਼ੀ ਆ, ਤੇਰੀ ਆਪਣੀ ਦੁਕਾਨ ਆ, ਤੂੰ ਮੇਰਾ ਦੋਸਤ ਨਹੀਂ, ਤੂੰ ਮੇਰਾ ਭਰਾ ਆ।
ਕੋਈ ਨਾ ਵੀਰੇ, ਰੱਬ ਕਰੇ ਲੋੜ ਹੀ ਨਾ ਪਵੇ ਉਧਾਰ ਲੈਣ ਦੀ। ਉੱਦਣ ਮੇਰੇ ਕੋਲ ਪੈਸੇ ਹੈ ਨਹੀਂ ਸੀ ਤਾਂ ਮੈਂ ਆਇਆ ਸੀ ਬਾਈ। ਬਾਕੀ ਕੋਈ ਨਾ, ਆਪਣਾ ਆਪਣਾ ਹਿਸਾਬ ਹੁੰਦਾ। ਮੈਂ ਤਾਂ ਤੁਹਾਨੂੰ ਸ਼ੁਰੂ ਤੋਂ ਹੀ ਆਪਣਾ ਭਰਾ ਮੰਨਦਾ, ਹੁਣ ਤੁਸੀਂ ਵੀ ਮੰਨ ਲਓਗੇ। ਕਿਉਂ ਵੀਰੇ?
जाए काया धूल हो जासी।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿਹੜੀ ਵੀਡੀਓ ਪਾਈ ਹੈ ਇਹ ਇੱਕ ਅਸਲ ਘਟਨਾ ਹੈ। ਹੂੰ ਦੇਖੋ, ਯਾਰੀ ਦੋਸਤੀ ਰੱਖਣੀ ਹੈ ਤਾਂ ਦਿਲੋਂ ਰੱਖੋ, ਉੱਤੋਂ ਉੱਤੋਂ ਦਿਖਾਵੇ ਦਾ ਕੋਈ ਫਾਇਦਾ ਨਹੀਂ, ਹਨਾ। ਆਪਾਂ ਉੱਤੋਂ ਉੱਤੋਂ ਕਹਿੰਦੇ ਤੂੰ ਭਰਾ ਵਾਂ ਸਾਡਾ, ਤੂੰ ਯਾਰ ਦੋਸਤ ਆ, ਤੇਰੇ ਬਿਨਾਂ ਸਾਡਾ ਸਰਦਾ ਨਹੀਂ, ਹਨਾ। ਤੇ ਆਪਣੇ ਸਟਾਫ ਨੂੰ ਕਹਿ ਕੇ ਚੱਲ ਜਾਂਦੇ ਹਾਂ ਕਿ ਬਾਈ ਜੇ ਆਇਆ ਨਾ ਉਧਾਰ ਨਾ ਦਈ, ਅਟੈਂਡ ਨਾ ਸਹੀ ਕਰੀ, ਐਵੇਂ ਬਗਾਰ ਹੈ, ਇੱਦਾਂ ਉੱਦਾਂ, ਹਨਾ, ਚੰਗਾ ਨਹੀਂ ਲੱਗਦਾ। ਦੇਖੋ, ਬੰਦੇ ਨੂੰ ਲੋੜ ਤਾਂ ਪੈਂਦੀ ਰਹਿਣੀ ਹੈ, ਸਮਾਜ 'ਚ ਰਹਿੰਦੇ ਹਾਂ, ਉੱਚੀ ਨੀਵੀਆਂ ਗੱਲਾਂ ਹੁੰਦੀਆਂ ਰਹਿਣੀਆਂ ਨੇ, ਦੁੱਖ ਸੁੱਖ ਸਾਰਿਆਂ ਦੇ ਸਾਂਝੇ ਹੁੰਦੇ ਆ। ਜੇ ਮੰਨਣਾ ਤਾਂ ਦਿਲੋਂ ਮੰਨੋ, ਨਹੀਂ ਤਾਂ ਉੱਤੋਂ ਉੱਤੋਂ ਯਾਰੀ ਦਾ ਕੋਈ ਫਾਇਦਾ ਨਹੀਂ। ਕਿਉਂ ਬਾਈ ਜੀ?
ਬਿਲਕੁਲ ਠੀਕ ਹੈ ਨਾ ਭਾਜੀ।
ਤੇ ਸਾਡਾ ਪਿਆਰ ਇਦਾਂ ਹੀ ਬਣਿਆ ਰਹੂਗਾ, ਸਾਡੀ ਸਾਰੀ ਟੀਮ ਸਾਡੇ ਨਾਲ ਹੈ। ਤੇ ਦੂਜੀ ਗੱਲ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਜ ਫੇਰ ਸ਼ੇਅਰ ਕਰ ਦਿਓ, ਨਹੀਂ ਤਾਂ line up line up video ਬਣੀਆਂ ਜਾਂਦੀਆਂ ਨੇ, ਸੋਹਣੇ ਸੋਹਣੇ ਮੈਸੇਜ ਸਮਾਜ 'ਚ ਲੈ ਕੇ ਆਵਾਂਗੇ। ਤੇ YouTube channel ਨੂੰ ਫੋਲੋ ਕਰਨਾ ਨਾ ਭੁੱਲਿਓ, Surinder Singh page, sorry subscribe ਕਰਨਾ ਨਾ ਭੁੱਲਿਓ, Surinder Singh Page. ਤੇ ਭਾਜੀ ਆਪਣੇ ਪੇਜ ਦਾ ਨਾਮ ਦੱਸਿਓ।
Onkar dot Singh eighty three Instagram channel ਤੇ ਪੇਜ ਆ ਮੇਰਾ।
ਹਾਂ, ਤੇ ਕਲਸੀ ਫੈਸ਼ਨ ਭਾਈ ਦੀ ਸ਼ਾਪ ਹੈ ਦੁੱਗਰੀ ਲੁਧਿਆਣਾ ਦੇ ਵਿੱਚ। ਤੁਸੀਂ ਆਓ, ਟ੍ਰੈਂਡਿੰਗ ਕੱਪੜੇ ਮਿਲਣਗੇ, ਜਿਹੜਾ ਲੇਟੈਸਟ ਟ੍ਰੈਂਡ ਚੱਲਦਾ ਪਹਿਲਾਂ ਹੀ ਇਹਨਾਂ ਕੋਲੇ ਆ ਜਾਂਦਾ, ਠੀਕ ਹੈ। ਤੁਸੀਂ ਆ ਕੇ ਸ਼ਾਪਿੰਗ ਕਰੋ, ਤੁਹਾਨੂੰ ਜੋ ਬਣਦਾ ਸਰਦਾ ਮਾਣ ਤਾਣ ਉਹ ਵੀ ਕਰਾਂਗੇ।
ਬਿਲਕੁਲ ਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਭਾਈ ਨੂੰ ਦਿਖਾਊਗਾ, ਅਸੀਂ ਤੁਹਾਨੂੰ ਐਕਸਟਰਾ ਡਿਸਕਾਊਂਟ ਦੇਵਾਂਗੇ, ਠੀਕ ਹੈ ਜੀ। ਤੇ ਇੱਕ ਹੋਰ ਚੀਜ਼, ਉਧਾਰ ਬੰਦ ਹੈ, ਜਿਹੜਾ ਉਧਾਰ ਲੈ ਕੇ ਜਾਊਗਾ ਆਪਾਂ ਨਹੀਂ, ਆਪਾਂ ਦੇਣਾ ਹੀ ਨਹੀਂ ਉਧਾਰ, ਬੰਦ।
ਉਧਾਰ ਤਾਂ ਬੰਦ ਹੀ ਕਰਤਾ ਭਾਜੀ।
ਹਾਂ, ਜਿਨ੍ਹਾਂ ਤੋਂ ਪੈਸੇ ਲੈਣੇ ਉਹ ਵੀ ਦੇ ਜਿਓ ਬਾਈ, ਨਹੀਂ ਤਾਂ ਵੀਡੀਓ ਆਉਂਦੀ ਪਈ ਇੱਕ ਹੋਰ। ਕਿਉਂ ਬਾਈ ਜੀ?
ਬਿਲਕੁਲ ਜੀ, ਬਿਲਕੁਲ।
<laughs>